हम साथ आगे बढ़ो, हम तुम्हारे साथ हैं। हम साथ आगे बढ़ो, हम तुम्हारे साथ हैं। आपका की सोच ਤੇ ਤੇਰਾ ਜਾਗੇ। ਓ ਛੋਟੂ।
ਤੁਰ ਤੁਰ ਕੇ, ਗੱਡੀਆਂ ਦੇ ਪਿੱਛੇ ਪਿੱਛੇ, ਗੱਡੀਆਂ ਪਿੱਛੇ ਪਿੱਛੇ। ਮੈਂ ਤੇ ਕਿਹਾ ਡੀਸੀ ਦਫ਼ਤਰ ਗੱਲ ਮੰਗ ਰੱਖੀ ਆ।
ਅੱਜ ਦਾ ਜੇ ਉਹ ਮੰਗ ਪੱਤਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੁੱਖ ਮੰਤਰੀ ਦੇ ਨਾਂ ਤੇ ਭੇਜ ਰਹੇ ਆ, ਇਹਦਾ ਮੁੱਖ ਏਜੰਡਾ ਇਹ ਆ ਕਿ 1 ਅਗਸਤ ਨੂੰ ਸੁਪਰੀਮ ਕੋਰਟ ਨੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਨੂੰ 12.5% ਕੋਟਾ ਦੇਣ ਦਾ ਐਲਾਨ ਕੀਤਾ ਸੀਗਾ ਕਿ ਇਹਨਾਂ ਨੂੰ ਅਲੱਗ ਤੋਂ ਕੋਟਾ ਮਿਲਣਾ ਚਾਹੀਦਾ। ਜਿਹੜੇ ਲੋਕ ਪਛੜਿਆਂ ਚੋਂ ਪਛੜੇ ਰਹਿ ਚੁੱਕੇ ਆ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੀ ਬਣਦੀ ਨੌਕਰੀ, ਵਿੱਦਿਆ ਦਾ ਅਦਾਰਾ, ਦੂਜਾ ਤੀਜਾ ਜੋ ਵੀ ਇਹਦੇ ਵਿੱਚ ਆਉਂਦਾ, ਉਹ ਦਿੱਤਾ ਜਾਣਾ ਚਾਹੀਦਾ। ਪਰ ਲਗਭਗ 1 ਸਾਲ ਹੋਣ ਨੂੰ ਆ ਗਿਆ ਵਾ, ਪੰਜਾਬ ਦੀ ਸਰਕਾਰ ਨੂੰ ਐਸਡੀਐਮ ਸਾਹਿਬ ਦੇ ਰਾਹੀਂ ਮੁੱਖ ਮੰਤਰੀ ਦੇ ਨਾਂ ਤੇ ਮੰਗ ਪੱਤਰ ਦਿੱਤੇ ਗਏ ਸੀ, ਪਰ ਅੱਜ ਤੱਕ ਮੁੱਖ ਮੰਤਰੀ ਸਾਹਿਬ ਨੇ ਇੱਧਰ ਵੱਲ ਧਿਆਨ ਨਹੀਂ ਦਿੱਤਾ। ਅੱਜ ਪਹਿਲਾ ਮੰਗ ਪੱਤਰ ਜ਼ਿਲ੍ਹਾ ਵਾਈਜ਼ ਗੁਰਦਾਸਪੁਰ 'ਚ ਦਿੱਤਾ ਜਾ ਰਿਹਾ ਵਾ। ਜੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਬਸਪਾ ਅੰਬੇਦਕਰ ਪਾਰਟੀ ਵੱਲੋਂ ਮੰਗ ਪੱਤਰ ਦਿੱਤੇ ਜਾਊਗੇ, ਜੇ ਜਲਦੀ ਸਰਕਾਰ ਇੱਧਰ ਵੱਲ ਨਹੀਂ ਧਿਆਨ ਦਿੰਦੀ ਤੇ ਆਉਣ ਵਾਲੇ ਸਮੇਂ 'ਚ ਜਲਦੀ ਮੁੱਖ ਮੰਤਰੀ ਦੀ ਕੋਠੀ ਦੇ ਘਿਰਾਓ ਦੀ ਤਿਆਰੀ ਕੀਤੀ ਜਾਊਗੀ।
ਇੱਕ ਪਾਸੇ ਤੁਸੀਂ ਬਸਪਾ ਦਾ ਨਾਅਰਾ ਲਾਇਆ ਔਰ ਅੰਬੇਦਕਰ ਜੀ ਨੂੰ ਮੁੱਖ ਮੰਤਰੀ ਸਾਹਿਬ ਮੰਨਦੇ ਵੀ ਬਹੁਤ ਆ, ਉਹਨਾਂ ਦੀ ਫੋਟੋ ਵੀ ਲਗਾਈ ਆ, ਪਰ ਫਿਰ ਕਿਉਂ ਨਹੀਂ ਮੰਗਾਂ ਪੂਰੀਆਂ ਕੀਤੀਆਂ ਜਾ ਰਹੀਆਂ?
ਗੱਲ ਇਹ ਹੈ ਕਿ ਇਹਨਾਂ ਨੇ ਦਫ਼ਤਰਾਂ ਦੇ ਵਿੱਚ ਅੰਬੇਡਕਰ ਸਾਹਿਬ ਦੀ ਫੋਟੋ ਨੂੰ ਲਗਾਇਆ ਪਿਆ ਵਾ, ਭਗਤ ਸਿੰਘ ਜੀ ਦੀ ਫੋਟੋ ਨੂੰ ਲਾਇਆ ਪਿਆ ਵਾ, ਪਰ ਬਾਬਾ ਸਾਹਿਬ ਨੇ ਕਿਹਾ ਸੀਗਾ ਕਿ ਮੇਰੀ ਦਫ਼ਤਰ ਫੋਟੋ 'ਚ ਚਾਹੀਦੀ, ਮੇਰੇ ਬੰਦੇ ਜਿਹੜੇ ਉਹ ਦਫ਼ਤਰਾਂ 'ਚ ਚਾਹੀਦੇ, ਜਿਹੜੀਆਂ ਕਿ ਅੱਜ ਤੱਕ ਸਰਕਾਰ ਨੇ ਭਰਤੀਆਂ ਜਿਹੜੀਆਂ ਨਹੀਂ ਕੀਤੀਆਂ।
ਕਿਹੜੀ ਮੰਗ ਨੂੰ ਲੈ ਕੇ ਹੁਣ ਤੁਸੀਂ ਡੀਸੀ ਸਾਹਿਬ ਨੂੰ ਜਾ ਰਹੇ ਹੋ ਔਰ ਕਿਹੜੀ ਕਿਹੜੀ ਮੰਗ ਵਿੱਚ ਰੱਖੀ ਗਈ ਆ?
ਡੀਸੀ ਸਾਹਿਬ ਨੂੰ ਇਹੀ ਮੰਗ ਕੀਤੀ ਜਾਣੀ ਹੈ ਕਿ ਸਾਡਾ ਜਿਹੜਾ ਇਹ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਨੂੰ ਜਲਦ ਤੋਂ ਜਲਦ ਭੇਜ ਕੇ 12.5% ਕੋਟਾ ਜਿਹੜਾ ਉਹ ਜਲਦ ਤੋਂ ਜਲਦ ਲਾਗੂ ਕਰਾਇਆ ਜਾ ਸਕੇ, ਤਾਂ ਕਿ ਇਹ ਲੋਕਾਂ ਦੇ ਘਰਾਂ ਚੋਂ ਵੀ ਗਰੀਬੀ ਦਾ ਦਲਦਲ ਜਿਹੜਾ ਫਸੇ ਪਏ, ਗਰੀਬੀ ਦੇ ਦਲਦਲ 'ਚ ਫਸੇ, ਉਹ ਨਿਕਲਿਆ ਜਾ ਸਕਣ।
ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਫਿਰ ਅੱਗੇ ਕੀ ਕੀਤਾ ਜਾਵੇਗਾ?
ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀ ਵੱਡੀ ਮੀਟਿੰਗ ਕਰਕੇ ਇੱਕ ਵੱਡਾ ਪ੍ਰੋਗਰਾਮ ਉਲੀਕ ਕੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਦੀ ਤਿਆਰੀ ਕਰਾਂਗੇ।